ਇਲੈਕਸ਼ਨ ਏਜੰਟ ਵੀ ਰਹੇ ਹੈਗੇ ਔਰ ਮੇਰੀ ਰਾਈਟ ਸਾਈਡ ਤੇ ਸਾਡੇ ਸਟੇਟ ਦੇ ਮੀਡੀਆ ਦੇ ਇੰਚਾਰਜ ਔਰ ਸਾਡੇ ਮੰਡਲ ਦੇ ਪ੍ਰਧਾਨ ਜਿੱਥੇ ਜਸਵਿੰਦਰ ਸਿੰਘ ਗਿਫਟੀ ਜੀ, ਹਰਦੇਵ ਉੱਬਾ ਜੀ, ਜਿਨ੍ਹਾਂ ਦੇ ਗਿਫਟੀ ਜੀ ਦੇ ਵਧੀਆ ਤਰੀਕੇ ਨਾਲ ਬਹੁਤ ਘੱਟ ਸਮੇਂ ਦੇ ਵਿੱਚ, ਮਾਤਰ ਚੌਦਾਂ ਪੰਦਰਾਂ ਦਿਨਾਂ ਦੇ ਟਾਈਮ ਦੇ ਵਿੱਚ, ਜਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਵਧੀਆ ਤਰੀਕੇ ਨਾਲ ਜਿੱਦਾਂ ਤਾਕਤ ਦਵਾਈ ਆ, ਉਹ ਵੀ ਬੈਠੇ ਨੇ। ਮੈਂ ਸੁਭਾਸ਼ ਸ਼ਰਮਾ ਜੀ ਨੂੰ ਆਪਣੀ ਗੱਲਬਾਤ
ਪਾਰਟੀ ਦੇ ਸਾਰੇ ਹੀ ਸਤਿਕਾਰਿਤ ਸਾਡੀ ਲੀਡਰਸ਼ਿਪ ਔਰ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਬਹੁਤ ਧੰਨਵਾਦ। ਜਿਸ ਤਰ੍ਹਾਂ ਦਾ ਸਹਿਯੋਗ ਔਰ ਜਿਸ ਤਰ੍ਹਾਂ ਦੀ ਕਵਰੇਜ ਮੈਨੂੰ ਮੀਡੀਆ ਦੇ ਸਾਥੀਆਂ ਨੇ ਦਿੱਤੀ ਹੈ, ਉਹਦੇ ਲਈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਮੀਡੀਆ ਦਾ, ਇਲੈਕਟ੍ਰੋਨਿਕ ਦਾ ਵੀ ਔਰ ਪ੍ਰਿੰਟ ਦਾ ਵੀ। ਜਿਨ੍ਹਾਂ ਮੁੱਦਿਆਂ ਤੇ ਮੈਂ
ਮੁਹਾਲੀ ਦੇ ਵਿੱਚ ਬੀਜੇਪੀ ਨੂੰ ਲਗਭਗ ਇੱਕ ਲੱਖ ਚੁਤਾਲੀ ਹਜ਼ਾਰ ਵੋਟਾਂ ਪਈਆਂ ਨੇ, ਡੇਰਾਬੱਸੀ, ਖਰੜ ਔਰ ਮੁਹਾਲੀ ਨੂੰ ਮਿਲਾ ਕੇ। ਔਰ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਤੁਸੀਂ ਕੋਈ ਵੀ ਜ਼ਿਲ੍ਹਾ ਦੇਖ ਲਓਗੇ, ਸ਼ਾਇਦ ਜਿਹੜਾ ਜ਼ਿਲ੍ਹਾ ਮੁਹਾਲੀ ਹੈ, ਪੂਰੇ ਪੰਜਾਬ ਦੇ ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਸ਼ਾਇਦ ਪਹਿਲੇ ਇੱਕ ਜਾਂ ਦੋ ਨੰਬਰ ਤੇ ਹੋਊਗਾ। ਮੇਰੇ ਖਿਆਲ ਨਾਲ ਜ਼ਿਲ੍ਹਾ ਪਠਾਨਕੋਟ 'ਚ ਵੀ ਬਹੁਤ ਵੋਟ ਪਈ ਹੈ, ਉੱਥੇ ਵੀ ਬੀਜੇਪੀ ਨੂੰ ਪਈ ਹੈ। ਔਰ ਜੇ ਉਸ ਤੋਂ ਬਾਅਦ ਲੁਧਿਆਣੇ 'ਚ ਵੋਟ ਪਈ ਹੈ, ਉੱਥੇ ਵੀ ਬੀਜੇਪੀ ਨੂੰ ਪਈ ਹੈ। ਔਰ ਉਸ ਤੋਂ ਬਾਅਦ ਜੇ ਵੋਟ ਪਈ ਹੈ ਤੇ ਆਪਣੇ ਜ਼ਿਲ੍ਹਾ ਮੁਹਾਲੀ ਨੂੰ ਪਈ ਹੈ। ਔਰ ਇਹਦੇ ਵਿੱਚ ਇੱਕ ਲੱਖ ਚੁਤਾਲੀ ਹਜ਼ਾਰ ਵੋਟ ਪੈਣ ਦਾ ਮਤਲਬ ਇਹ ਹੈ ਕਿ ਉਨੱਤੀ ਪਰਸੈਂਟ ਵੋਟਾਂ ਲੈ ਕੇ, ਜਿਹੜੀ ਸਟੇਟ ਨੈਸ਼ਨਲ ਐਵਰੇਜ ਕਾਂਗਰਸ ਦੀ ਸਾਢੇ ਛੱਬੀ ਪਰਸੈਂਟ ਹੈ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਛੱਬੀ ਪਰਸੈਂਟ ਹੈ, ਉਹ ਜਿਹੜੀ ਸਾਡੀ ਜ਼ਿਲ੍ਹੇ ਦੀ ਐਵਰੇਜ ਹੈ ਉਨੱਤੀ ਪਰਸੈਂਟ ਵੋਟਾਂ ਦੀ ਹੈ। ਔਰ ਉਸ ਤੋਂ ਇਲਾਵਾ ਮੁਹਾਲੀ ਦੇ ਵਿੱਚ ਛੱਬੀ ਪਰਸੈਂਟ ਔਰ ਖਰੜ ਦੇ ਵਿੱਚ ਵੀ ਛੱਬੀ ਪਰਸੈਂਟ ਵੋਟਾਂ ਸਾਨੂੰ ਪਈਆਂ ਨੇ। ਸੋ ਕੁੱਲ ਮਿਲਾ ਕੇ ਜਿਹੜਾ ਭਾਰਤੀ ਜਨਤਾ ਪਾਰਟੀ ਸ਼੍ਰੀ ਅਨੰਦਪੁਰ ਸਾਹਿਬ 'ਚ ਤੇ ਜਿੱਥੇ ਬਹੁਤ ਅੱਛਾ ਕੰਮ ਹੋਇਆ, ਉੱਥੇ ਜ਼ਿਲ੍ਹਾ ਮੁਹਾਲੀ ਜਿਹੜਾ ਕਿ ਅਸੀਂ ਪਿਛਲੇ ਦੋ ਸਾਲ ਤੋਂ ਤੁਸੀਂ ਸਾਨੂੰ ਕਵਰ ਵੀ ਕਰਦੇ ਰਹੇ ਹੋ ਕਿ ਅਸੀਂ ਬੜੀ ਮਿਹਨਤ ਕੀਤੀ।
ਉਹ ਵੀ ਬੈਠੇ ਨੇ। ਮੈਂ ਸੁਭਾਸ਼ ਸ਼ਰਮਾ ਜੀ ਨੂੰ ਆਪਣੀ ਗੱਲਬਾਤ
ਪਾਰਟੀ ਦੇ ਸਾਰੇ ਹੀ ਸਤਿਕਾਰਿਤ ਸਾਡੀ ਲੀਡਰਸ਼ਿਪ ਔਰ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਬਹੁਤ ਧੰਨਵਾਦ। ਜਿਸ ਤਰ੍ਹਾਂ ਦਾ ਸਹਿਯੋਗ ਔਰ ਜਿਸ ਤਰ੍ਹਾਂ ਦੀ ਕਵਰੇਜ ਮੈਨੂੰ ਮੀਡੀਆ ਦੇ ਸਾਥੀਆਂ ਨੇ ਦਿੱਤੀ ਹੈ, ਉਹਦੇ ਲਈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਮੀਡੀਆ ਦਾ, ਇਲੈਕਟ੍ਰੋਨਿਕ ਦਾ ਵੀ ਔਰ ਪ੍ਰਿੰਟ ਦਾ ਵੀ। ਜਿਨ੍ਹਾਂ ਮੁੱਦਿਆਂ ਤੇ ਮੈਂ ਦੀ ਗੱਲ ਆ, ਅਨੰਦਪੁਰ ਸਾਹਿਬ ਲੋਕ ਸਭਾ ਦੇ ਹਰੇਕ ਪਿੰਡ 'ਚ ਭਾਰਤੀ ਜਨਤਾ ਪਾਰਟੀ ਜਾਏਗੀ। ਮੈਂ ਵੀ ਜਾਵਾਂਗਾ, ਮੇਰੀ ਟੀਮ ਬੈਠੀ ਹੈ, ਇਹ ਵੀ ਸਭ ਲੋਕ ਜਾਣਗੇ ਔਰ ਅਸੀਂ ਹਰ ਪਿੰਡ ਤੱਕ ਬੀਜੇਪੀ ਦੀ ਸਭਾ ਵੀ ਕਰਾਂਗੇ, ਮੀਟਿੰਗ ਵੀ ਕਰਾਂਗੇ, ਸਮਰਥਨ ਵੀ ਜੁਟਾਵਾਂਗੇ। ਸ਼ਹਿਰਾਂ 'ਚ ਤਾਂ ਆਲਰੇਡੀ ਬਹੁਤ ਅੱਛਾ ਸਮਰਥਨ ਮਿਲਿਆ। ਸਾਰੇ ਸ਼ਹਿਰਾਂ ਦੇ ਬੂਥਾਂ 'ਚ ਬੀਜੇਪੀ ਨੇ ਲੀਡ ਕੀਤਾ, ਚਾਹੇ ਉਹ ਮੁਹਾਲੀ ਸ਼ਹਿਰ ਹੈ, ਚਾਹੇ ਖਰੜ ਹੈ, ਚਾਹੇ ਕੁਰਾਲੀ ਹੈ, ਚਾਹੇ ਨਵਾਂ ਸ਼ਹਿਰ ਹੈ, ਚਾਹੇ ਬੰਗਾ ਹੈ, ਚਾਹੇ ਬਲਾਚੌਰ ਹੈ, ਚਾਹੇ ਨੰਗਲ ਹੈ, ਚਾਹੇ ਰੋਪੜ ਸ਼ਹਿਰ ਹੈ। ਜ਼ਿਆਦਾਤਰ ਸ਼ਹਿਰਾਂ 'ਚੋਂ ਬੀਜੇਪੀ ਨੇ ਲੀਡ ਕੀਤਾ ਔਰ ਜਿੰਨਾ ਪਿੰਡਾਂ 'ਚ ਬੀਜੇਪੀ ਪਹੁੰਚੀ ਔਰ ਸਭਾਵਾਂ ਕੀਤੀਆਂ, ਉਹ ਪਿੰਡ ਵੀ ਲੀਡ ਕਰ ਗਏ। ਸੋ ਹੁਣ ਸਿਰਫ ਜਾਣ ਦੀ ਕਮੀ ਹੈ। ਅਸੀਂ ਯੋਜਨਾ ਬਣਾਈ, ਪਲੈਨਿੰਗ ਇਹ ਬਣਾਈ ਹੈ ਕਿ ਅਗਲੇ ਚਾਰ ਮਹੀਨੇ 'ਚ ਅਸੀਂ ਕਨਸਟੀਟਿਊਂਸੀ ਦੇ ਹਰੇਕ ਪਿੰਡ 'ਚ ਬੀਜੇਪੀ ਮੀਟਿੰਗ ਕਰੇਗੀ।
ਔਰ ਉਹਦੇ ਹਿਸਾਬ ਨਾਲ ਅਸੀਂ ਆਪਣੀ ਵਿਧਾਨ ਸਭਾ ਦੀ ਤਿਆਰੀ ਕਰ ਰਹੇ ਹਾਂ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜੇ ਸਰਕਾਰ ਦੀ ਹਿੰਮਤ ਪਈ, ਕਿਉਂਕਿ ਇਹਨਾਂ ਦੇ ਮਨ 'ਚ ਡਰ ਬਣ ਗਿਆ, ਜੇ ਇਹਨਾਂ ਨੇ ਲੋਕਲ ਬਾਡੀਜ਼ ਦੀਆਂ ਚੋਣਾਂ ਕਰਾਈਆਂ, ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ, ਪੰਚਾਇਤਾਂ ਦੀਆਂ, ਤੇ ਬੀਜੇਪੀ ਤਗੜੀ ਹੋ ਕਰਕੇ ਚੋਣਾਂ ਲੜੇਗੀ। ਅਸੀਂ ਉਹਦੀ ਤਿਆਰੀ ਸ਼ੁਰੂ ਕਰਤੀ ਹੈ, ਉਹਦੀ ਸਾਡੀਆਂ ਮੀਟਿੰਗਾਂ ਸ਼ੁਰੂ ਹੋ ਗਈਆਂ ਔਰ ਅਗਲੇ ਇੱਕ ਮਹੀਨੇ 'ਚ ਅਸੀਂ ਸਾਰੇ ਕੈਂਡੀਡੇਟ ਆਪਣੇ ਫਾਈਨਲ ਕਰ ਦੇਣੇ ਆ, ਬਲਾਕ ਸਮਿਤੀਆਂ ਦੇ, ਜ਼ਿਲ੍ਹਾ ਪਰਿਸ਼ਦਾਂ ਦੇ, ਕਿਉਂਕਿ ਪੰਚਾਇਤ ਦਾ ਚੁਣਾਵ ਸਿੰਬਲ ਤੇ ਨਹੀਂ ਹੁੰਦਾ। ਇਸ ਕਰਕੇ ਪੰਚਾਇਤਾਂ ਵੀ ਸਾਰੀਆਂ ਲੜਾਂਗੇ, ਬਿਨਾਂ ਸਿੰਬਲ ਤੋਂ ਲੜਾਂਗੇ, ਸਮਰਥਨ ਦਿਆਂਗੇ, ਲੇਕਿਨ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਭਾਰਤੀ ਜਨਤਾ ਪਾਰਟੀ ਆਪਣੇ ਚੁਣਾਵ ਚਿੰਨ੍ਹ ਤੇ ਲੜੇਗੀ, ਕਮਲ ਦੇ ਫੁੱਲ ਤੇ ਲੜੇਗੀ ਔਰ ਸ਼ਾਨਦਾਰ ਪ੍ਰਦਰਸ਼ਨ ਪਾਰਟੀ ਕਰੇਗੀ ਔਰ ਇੱਕ ਨੀਂਹ ਅਸੀਂ ਜਿਹੜੀ ਹੈ ਵਿਧਾਨ ਸਭਾ ਚੋਣਾਂ ਦੀ ਬੰਨਣੀ ਹੈ। ਤੀਸਰੀ ਗੱਲ ਜਿਹੜੀ ਮੈਂ ਕਹਿਣੀ ਸੀ ਕਿ ਜਦੋਂ ਮੈਂ ਚੋਣ ਲੜਨ ਲਈ ਗਿਆ ਸੀ ਤੇ ਮੈਂ ਇੱਕ ਸੰਕਲਪ ਪੱਤਰ ਤੁਹਾਡੇ ਮਾਧਿਅਮ ਨਾਲ ਅਨੰਦਪੁਰ ਸਾਹਿਬ ਦੀ ਜਨਤਾ ਦੇ ਸਾਹਮਣੇ ਰੱਖਿਆ ਸੀ ਔਰ ਇਹ ਕਿਹਾ ਸੀ ਕਿ ਅਗਰ ਮੈਂ ਜਿੱਤਾਂਗਾ ਤੇ ਮੈਂ ਉਸ ਸੰਕਲਪ ਪੂਰੇ ਕਰਾਂਗਾ। ਚਾਹੇ ਮੈਂ ਚੋਣ ਨਹੀਂ ਜਿੱਤੀ, ਲੇਕਿਨ ਦੋ ਲੱਖ ਵੋਟਰਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਔਰ ਬਹੁਤ ਵੱਡੀ ਗਿਣਤੀ ਐਸੇ ਵੋਟਰ ਹੈ ਜਿਨ੍ਹਾਂ ਤੱਕ ਮੈਂ ਜਾ ਨਹੀਂ ਸਕਿਆ, ਇਸ ਕਰਕੇ ਉਹ ਮੇਰੀ ਗੱਲ ਨਹੀਂ ਸੁਣ ਸਕੇ, ਨਹੀਂ ਤੇ ਉਹ ਵੀ ਜ਼ਰੂਰ ਮੈਨੂੰ ਮੇਰੇ ਤੇ ਵਿਸ਼ਵਾਸ ਪ੍ਰਗਟਾਉਂਦੇ। ਲੇਕਿਨ ਮੈਂ ਆਪਣੇ ਆਪ ਨੂੰ ਸੰਕਲਪਬੱਧ ਮੰਨਦਾ ਕਿ ਅਨੰਦਪੁਰ ਸਾਹਿਬ ਦੇ ਸਾਰੇ ਵੋਟਰਸ ਦੇ ਪ੍ਰਤੀ ਜੋ ਮੈਂ ਕੰਮ ਤੈਅ ਕੀਤੇ ਸੀ ਉਹ ਕਰਾਂਗੇ। ਕੇਂਦਰ 'ਚ ਭਾਰਤੀ ਜਨਤਾ ਪਾਰਟੀ ਦੇ ਗਠਬੰਧਨ ਵਾਲੀ ਸਰਕਾਰ ਬਣ ਗਈ ਹੈ, ਸਹੁੰ ਚੱਕੀ ਜਾਏਗੀ, ਮੋਦੀ ਸਾਹਿਬ ਤੀਜੀ ਵਾਰ ਪ੍ਰਧਾਨ ਮੰਤਰੀ ਬਣਨਗੇ, ਇਤਿਹਾਸ ਬਣੇਗਾ, ਨਹਿਰੂ ਜੀ ਤੋਂ ਬਾਅਦ ਕੋਈ ਵਿਅਕਤੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇਗਾ। ਸਾਰੇ ਕੰਮ ਜੋ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸਾਰੇ ਪੂਰੇ ਕਰਾਂਗੇ। ਜੋ ਸੰਕਲਪ ਪੱਤਰ ਲੋਕਾਂ ਦੇ ਸਾਹਮਣੇ ਰੱਖਿਆ ਸੀ ਉਹ ਪੂਰਾ ਕੀਤਾ ਜਾਏਗਾ। ਇੱਕ ਇੱਕ ਚੀਜ਼ ਮੁਹਾਲੀ ਤੋਂ ਸ਼ੁਰੂ ਕਰਾਂਗੇ। ਆਪਾਂ ਇੰਟਰਨੈਸ਼ਨਲ ਫਲਾਈਟਾਂ ਦੀ ਗੱਲ ਕੀਤੀ ਸੀ, ਬਿਲਕੁਲ ਚੱਲਣਗੀਆਂ। ਅਸੀਂ ਮੁਹਾਲੀ ਦੀ IT industry ਦੀ ਗੱਲ ਕੀਤੀ ਸੀ, ਤਗੜੇ ਹੋ ਕੇ ਉਹਨੂੰ ਖੜਾ ਕਰਾਂਗੇ। ਬਲੌਂਗੀ ਨਾਲਾ ਪੱਕਾ ਕਰਨ ਦੀ ਗੱਲ ਕੀਤੀ ਸੀ, ਬਣੇਗਾ। ਖਰੜ ਦਾ ਸੀਵਰੇਜ ਸਿਸਟਮ ਠੀਕ ਕਰਾਂਗੇ, ਨਵਾਂ ਸ਼ਹਿਰ ਨੂੰ ਰੇਲ ਲਿੰਕ ਨਾਲ ਜੋੜਾਂਗੇ। ਜੋ ਵਾਅਦੇ ਅਸੀਂ ਕੀਤੇ ਸੀ ਇਸ ਲੋਕ ਸਭਾ ਦੇ ਲੋਕਾਂ ਨਾਲ, ਉਹਨਾਂ ਸਾਰੇ ਵਾਅਦਿਆਂ ਤੇ ਪੂਰੀ ਇਮਾਨਦਾਰੀ ਨਾਲ, ਪੂਰੀ ਤਨਦੇਹੀ ਨਾਲ ਪਹਿਰਾ ਦਿਆਂਗੇ ਔਰ ਸਿਰਫ ਪਹਿਰਾ ਨਹੀਂ ਦਿਆਂਗੇ, ਉਹ ਸਾਰੇ ਕੰਮ ਕਰਾਵਾਂਗੇ। ਉਹਨਾਂ ਮੁੱਦਿਆਂ ਨੂੰ ਜਨਤਾ ਤੱਕ ਬਹੁਤ ਬਖੂਬੀ ਤੁਸੀਂ ਲੈ ਕੇ ਗਏ ਹੋ, ਪੀਸੀਸ ਦੇ ਮਾਧਿਅਮ ਨਾਲ, ਮੇਰੀ ਕੈਂਪੇਨ ਨੂੰ ਕਵਰ ਕਰਨ ਦੇ ਮਾਧਿਅਮ ਨਾਲ, ਮੇਰੀਆਂ ਇੰਟਰਵਿਊਜ਼ ਦੇ ਮਾਧਿਅਮ ਨਾਲ। ਸੋ ਇਹਦੇ ਲਈ ਮੈਂ ਬਹੁਤ ਧੰਨਵਾਦੀ ਹਾਂ। ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਜਿਹੜੀ ਚੋਣ ਹੋਈ ਹੈ, ਉਹਦੇ ਤੋਂ ਮੈਂ ਆਪ ਵੀ ਔਰ ਮੇਰੀ ਪੂਰੀ ਟੀਮ ਔਰ ਬੀਜੇਪੀ ਬਹੁਤ ਸੰਤੁਸ਼ਟ ਹੈ। ਚਾਹੇ ਅਸੀਂ ਜਿੱਤ ਨਹੀਂ ਸਕੇ, ਸਾਡੀ ਆਸ਼ਾ ਦੇ ਅਨੁਰੂਪ ਰਿਜ਼ਲਟ ਨਹੀਂ ਸੀ, ਲੇਕਿਨ ਮੈਂ ਸਮਝਦਾ ਕਿ ਇੰਨੇ ਘੱਟ ਟਾਈਮ 'ਚ, ਲਗਭਗ ਅਠਾਰਾਂ ਉੱਨੀ ਦਿਨ ਦਾ ਹੀ ਸਮੇਂ ਕੈਂਪੇਨ ਲਈ ਮਿਲਿਆ ਸੀ, ਔਰ ਉਸ ਘੱਟ ਸਮੇਂ 'ਚ ਵੀ ਪਾਰਟੀ ਨੇ, ਪਾਰਟੀ ਦੇ ਇੱਕ ਇੱਕ ਵਰਕਰ ਨੇ ਬਹੁਤ ਤਨਦੇਹੀ ਨਾਲ ਮਿਹਨਤ ਕਰਕੇ ਆਪਣੀ ਕੈਂਪੇਨ ਨੂੰ ਅਸੀਂ ਬਿਲਡ ਕੀਤਾ। ਔਰ ਕਿਉਂਕਿ ਬੀਜੇਪੀ ਪਹਿਲੀ ਵਾਰ ਹੀ ਲੋਕ ਸਭਾ ਲੜ ਰਹੀ ਸੀ, ਅੱਜ ਤੋਂ ਪਹਿਲਾਂ ਬੀਜੇਪੀ ਨੇ ਕਦੀ ਇੱਥੇ ਲੋਕ ਸਭਾ ਦੀ ਚੋਣ ਨਹੀਂ ਲੜੀ ਇਸ ਸੀਟ ਤੋਂ, ਅਕਾਲੀ ਦਲ ਹੀ ਲੜਦਾ ਸੀ ਜਦੋਂ ਦੀ ਇਹ ਸੀਟ ਬਣੀ ਹੈ। ਸੋ ਪਹਿਲੀ ਵਾਰੀ ਚੋਣ ਲੜਨਾ ਔਰ ਇੰਨੀ ਵੱਡੀ ਕਨਸਟੀਚੁਐਂਸੀ ਨੂੰ ਕੈਂਪੇਨ ਕਰਨਾ, ਲੋਕਾਂ ਤੱਕ ਪਹੁੰਚਣਾ, ਆਪਣੀ ਗੱਲ ਲੈ ਕੇ ਜਾਣਾ, ਔਰ ਉਹਦੇ ਬਾਅਦ ਇੱਕ ਲੱਖ ਅਠਾਸੀ ਹਜ਼ਾਰ ਵੋਟ ਪ੍ਰਾਪਤ ਕਰਨਾ, ਮੈਂ ਸਮਝਦਾ ਇੱਕ ਬਹੁਤ ਬੜੀ ਬੀਜੇਪੀ ਦੀ ਪ੍ਰਾਪਤੀ ਹੈ। ਔਰ ਉਹਦੇ ਲਈ ਮੈਂ ਆਪਣੇ ਸਾਰੇ ਕਾਰਜਕਰਤਾ ਸਾਥੀਆਂ ਦਾ, ਜਿਨ੍ਹਾਂ ਨੇ ਤਨਦੇਹੀ ਨਾਲ ਮਿਹਨਤ ਕੀਤੀ, ਸਾਰੇ ਲੀਡਰ ਸਹਿਬਾਨ ਦਾ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਵਿਧਾਨ ਸਭਾਵਾਂ 'ਚ ਬਹੁਤ ਮਿਹਨਤ ਕੀਤੀ, ਔਰ ਉਹਨਾਂ ਵੋਟਰਸ ਦਾ ਵੀ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਵਿਅਕਤ ਕਰਦੇ ਹੋਏ ਬੀਜੇਪੀ ਨੂੰ ਵੋਟ ਪਾਈ, ਔਰ ਉਹਨਾਂ ਵੋਟਰਸ ਦਾ ਵੀ ਜਿਨ੍ਹਾਂ ਨੇ ਸਾਨੂੰ ਸ਼ਾਇਦ ਵੋਟ ਤੇ ਨਹੀਂ ਪਾਈ, ਲੇਕਿਨ ਸਾਡੀ ਗੱਲ ਸੁਣੀ ਔਰ ਸਾਡੀ ਕੈਂਪੇਨ 'ਚ ਸਾਨੂੰ ਸਹਿਯੋਗ ਦਿੱਤਾ, ਸਮਰਥਨ ਦਿੱਤਾ, ਸ਼ੁਭ ਕਾਮਨਾਵਾਂ ਦਿੱਤੀਆਂ, ਉਹਨਾਂ ਦਾ ਵੀ ਬਹੁਤ ਮੈਂ ਧੰਨਵਾਦੀ ਹਾਂ ਕਿ ਬੀਜੇਪੀ ਨੂੰ ਇੰਨੀ ਅੱਛੀ ਸਫਲਤਾ ਜਿਹੜੀ ਹੈ ਵੋਟ ਦੇ ਲਿਹਾਜ਼ ਨਾਲ ਮਿਲੀ ਹੈ। ਪੂਰੇ ਪੰਜਾਬ 'ਚ ਹੀ ਬੀਜੇਪੀ ਦਾ ਗ੍ਰਾਫ ਵਧਿਆ ਔਰ ਇਸ ਹਲਕੇ 'ਚ ਵੀ ਬੀਜੇਪੀ ਦਾ ਗ੍ਰਾਫ ਬਹੁਤ ਵਧਿਆ। ਵਿਧਾਨ ਸਭਾ ਚੋਣਾਂ 'ਚ ਸਾਨੂੰ ਇਸ ਕੰਸਟੀਚੁਐਂਸੀ 'ਚ ਲਗਭਗ ਸਾਢੇ ਛੇ ਫੀਸਦੀ ਦੀ ਵੋਟ ਪਈ ਸੀ, ਅੱਜ ਅਸੀਂ ਅਠਾਰਾਂ ਫੀਸਦੀ ਦੀ ਵੋਟਾਂ ਲਈਆਂ, ਸੋ ਲਗਭਗ ਤਿੰਨ ਗੁਣਾ ਜ਼ਿਆਦਾ ਵੋਟ ਪਿਛਲੇ ਦੋ ਸਵਾ ਦੋ ਸਾਲ 'ਚ ਇਸ ਹਲਕੇ ਸਾਨੂੰ ਮਿਲੀ ਹੈ। ਸੋ ਜਿੰਨਾ ਬੜਾ ਜਨ ਸਮਰਥਨ ਸਾਨੂੰ ਮਿਲਿਆ ਇੰਨੇ ਘੱਟ ਟਾਈਮ ਦੇ ਬਾਵਜੂਦ, ਮੈਂ ਸਮਝਦਾ ਕਿ ਅਗਰ ਸਮੇਂ ਜ਼ਿਆਦਾ ਹੁੰਦਾ ਔਰ ਬਾਕੀ ਜਿਹੜੇ ਮੇਰੇ ਸਾਹਮਣੇ ਚੋਣ ਲੜ ਰਹੇ ਸੀ ਉਮੀਦਵਾਰ, ਉਹਨਾਂ ਜਿੰਨਾ ਅਗਰ ਸਮੇਂ ਮਿਲਦਾ ਤੇ ਰਿਜ਼ਲਟ ਬਿਲਕੁਲ ਅਲੱਗ ਹੁੰਦੇ ਔਰ ਪਾਰਟੀ ਨਿਸ਼ਚਿਤ ਜਿੱਤਦੀ। ਲੇਕਿਨ ਤਾਂ ਵੀ ਬਹੁਤ ਅੱਛਾ, ਮੈਂ ਸਮਝਦਾ ਬੀਜੇਪੀ ਲਈ ਇੱਕ ਬਹੁਤ ਸ਼ੁਭ ਸੰਕੇਤ ਹੈ ਪੰਜਾਬ 'ਚ ਵੀ ਪੂਰੇ 'ਚ, ਔਰ ਕਿਉਂਕਿ ਪੰਜਾਬ ਦੀ ਗੱਲ ਤਾਂ ਸਾਡੇ ਪ੍ਰਧਾਨ ਸਾਹਿਬ ਨੇ ਰੱਖੀ ਹੈ, ਮੈਂ ਤਾਂ ਕੈਟਾਗਰੀਕਲੀ ਇਸ ਕਨਸਟੀਚੁਐਂਸੀ ਦੀ ਗੱਲ ਹੀ ਤੁਹਾਡੇ ਸਾਹਮਣੇ ਰੱਖਣੀ ਹੈ ਕਿ ਅਸੀਂ ਮੁਹਾਲੀ 'ਚ ਬੈਠੇ ਹਾਂ। ਮੁਹਾਲੀ 'ਚ ਅਸੀਂ ਲਗਭਗ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਬਰਾਬਰ ਹੀ ਵੋਟ ਲਈ ਹੈ, ਔਰ ਜੇ ਸਾਡੇ ਪੁਰਾਣੇ ਭਾਈਵਾਲ ਥੋੜਾ ਵੀ ਚੰਗਾ ਪ੍ਰਦਰਸ਼ਨ ਕਰਦੇ ਤੇ ਅਸੀਂ ਮੁਹਾਲੀ ਔਰ ਖਰੜ ਲੀਡ ਕਰਦੇ। ਕੈਂਡੀਡੇਟ ਨੂੰ ਸਮਾਂ ਹੋ ਸੀ। ਸੇਮ ਅਨੰਦਪੁਰ ਸਾਹਿਬ ਹਲਕਾ ਹੈ ਜਿਹੜਾ ਵਿਧਾਨ ਸਭਾ, ਉੱਥੇ ਵੀ ਬੀਜੇਪੀ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ। ਸਾਨੂੰ ਬਾਰਾਂ ਹਜ਼ਾਰ ਦੇ ਆਸ-ਪਾਸ ਵੋਟ ਪਈ ਸੀ, ਇਸ ਵਾਰ ਸਾਨੂੰ ਸੈਂਤੀ ਹਜ਼ਾਰ ਵੋਟ ਉਸ ਵਿਧਾਨ ਸਭਾ ਹਲਕੇ 'ਚ ਪਈ ਹੈ। ਬਲਾਚੌਰ 'ਚ ਸਾਨੂੰ ਪੰਜ ਹਜ਼ਾਰ ਵੋਟ ਪਈ ਸੀ, ਸਾਨੂੰ ਲਗਭਗ ਪੰਦਰਾਂ ਹਜ਼ਾਰ ਵੋਟ ਪਈ ਹੈ। ਰੋਪੜ 'ਚ ਵੀ ਸਾਨੂੰ ਦਸ ਹਜ਼ਾਰ ਵੋਟ ਪਈ ਸੀ, ਸਾਨੂੰ ਅਠਾਰਾਂ ਹਜ਼ਾਰ ਵੋਟ ਪਈ ਹੈ। ਨਵਾਂ ਸ਼ਹਿਰ 'ਚ ਸਾਨੂੰ ਟੋਟਲ ਚੌਵੀ ਸੌ ਵੋਟ ਪਈ ਸੀ ਔਰ ਇਸ ਵਾਰ ਅਸੀਂ ਬਿਲਕੁਲ ਦਸ ਹਜ਼ਾਰ ਵੋਟ, ਆਲਮੋਸਟ ਚਾਰ ਗੁਣਾ ਜ਼ਿਆਦਾ ਵੋਟ ਨਵਾਂ ਸ਼ਹਿਰ 'ਚ ਵੀ ਲੈ ਕੇ ਗਏ ਹਾਂ। ਮੈਂ ਸਾਰੇ ਹਲਕਿਆਂ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਕਿ ਇਹ ਸਾਰੇ ਉਹ ਹਲਕੇ ਆ ਜਿੱਥੇ ਅਕਾਲੀ ਦਲ। ਸੋ ਸਾਨੂੰ ਬੜੀ ਉਮੀਦ ਹੈ ਕਿ ਅਗਰ ਅਸੀਂ ਅਠਾਰਾਂ ਵੀਹ ਦਿਨ ਦੀ ਕੈਂਪੇਨ 'ਚ ਹੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਇੰਨਾ ਕੜਾ ਮੁਕਾਬਲਾ ਕਰਨ ਦੇ ਸਕਸ਼ਮ ਹੋਏ ਆ, ਜਨਤਾ ਨੇ ਇੰਨਾ ਪਿਆਰ ਔਰ ਇੰਨਾ ਆਸ਼ੀਰਵਾਦ ਦਿੱਤਾ ਹੈ, ਤੇ ਸਾਡੇ ਕੋਲ ਹੁਣ ਦੋ ਸਵਾ ਦੋ ਸਾਲ ਦਾ ਸਮੇਂ ਹੈ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਲਈ। ਬਹੁਤ ਤਗੜੇ ਹੋ ਕਰਕੇ ਇਸ ਲੋਕ ਸਭਾ 'ਚ ਲੜਾਈ ਲੜੀ ਜਾਏਗੀ ਔਰ ਮੈਨੂੰ ਬਹੁਤ ਉਮੀਦ ਹੈ ਕਿ ਨੌ ਦੀਆਂ ਨੌ ਵਿਧਾਨ ਸਭਾਵਾਂ 'ਚ ਬੀਜੇਪੀ ਬਹੁਤ ਅੱਛਾ ਪ੍ਰਦਰਸ਼ਨ ਕਰੇਗੀ। ਅਸੀਂ ਉਹਦੀ ਤਿਆਰੀ ਸ਼ੁਰੂ ਕੀਤੀ ਹੈ। ਅਸੀਂ ਬਿਲਕੁਲ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਚੜ੍ਹਦੀ ਕਲਾ 'ਚ ਹੈ, ਕੋਈ ਕਿਸੇ ਤਰ੍ਹਾਂ ਦੀ ਨਿਰਾਸ਼ਾ ਨਹੀਂ ਹੈ ਔਰ ਤਗੜੇ ਹੋ ਕਰਕੇ ਅਸੀਂ ਸਤਾਈ ਦੀ ਜਿਹੜੀ ਲੜਾਈ ਹੈ, ਜਿਹੜੀ ਵੱਡੀ ਬੈਟਲ ਹੈ ਪੰਜਾਬ ਦੀ, ਪੰਜਾਬ ਨੂੰ ਕੁਸ਼ਾਸਨ ਤੋਂ, ਭ੍ਰਸ਼ਟਾਚਾਰ ਤੋਂ, ਮਾਫੀਆ ਰਾਜ ਤੋਂ, ਆਮ ਆਦਮੀ ਪਾਰਟੀ ਦੇ ਜਿਹੜਾ ਮਿਸ ਗਵਰਨੈਂਸ ਉਹ ਤੋਂ ਮੁਕਤ ਕਰਾਉਣ ਦੀ ਲੜਾਈ ਲੜਾਂਗੇ। ਤੁਹਾਨੂੰ ਯਾਦ ਹੋਏਗਾ, ਜਦੋਂ ਚੋਣਾਂ ਦਾ ਮੈਂ ਆਪਣਾ ਸੰਕਲਪ ਪੱਤਰ ਜਾਰੀ ਕੀਤਾ ਸੀ ਤੇ ਮੈਂ ਇੱਕ ਗੱਲ ਕਹੀ ਸੀ ਕਿ ਜਦੋਂ ਰਿਜ਼ਲਟ ਆਏਗਾ, ਸੀਟਾਂ ਕਿੰਨੀਆਂ ਨਹੀਂ ਆਉਣਗੀਆਂ ਮੈਨੂੰ ਨਹੀਂ ਪਤਾ, ਲੇਕਿਨ ਦੋ ਚੀਜ਼ਾਂ ਬੜੀਆਂ ਪੰਜਾਬ 'ਚ ਉੱਭਰ ਕੇ ਆਉਣਗੀਆਂ। ਇੱਕ ਬੀਜੇਪੀ ਦਾ ਉਦੇ ਤੁਹਾਨੂੰ ਦਿਖੇਗਾ ਔਰ ਦੂਸਰਾ ਆਮ ਆਦਮੀ ਪਾਰਟੀ ਦਾ ਡਾਊਨਫਾਲ ਦਿਖੇਗਾ। ਔਰ ਉਹ ਦੋਨੋਂ ਹੀ ਮੇਰੇ ਜੋ ਦਾਅਵੇ ਸੀ, ਉਹ ਸੱਚ ਸਾਬਿਤ ਹੋਏ ਆ। ਬੀਜੇਪੀ ਨੇ ਲੰਬੀ ਛਲਾਂਗ ਪੰਜਾਬ 'ਚ ਲਗਾਈ ਆ ਔਰ ਉੱਨੀ ਫੀਸਦੀ ਵੋਟਾਂ ਤੇ ਆ ਕੇ ਖੜੀ ਹੋ ਗਈ ਹੈ ਔਰ ਆਮ ਆਦਮੀ ਪਾਰਟੀ ਪੰਤਾਲੀ ਪਰਸੈਂਟ ਤੋਂ ਛੱਬੀ ਪਰਸੈਂਟ ਤੇ ਆ ਕੇ ਖੜੀ ਹੋ ਗਈ ਹੈ ਔਰ ਪੂਰਾ ਡਾਊਨਫਾਲ ਆਮ ਆਦਮੀ ਪਾਰਟੀ ਦਾ ਹੈ। ਔਰ ਤੁਸੀਂ ਦੇਖੋਗੇ, ਅਗਲੇ ਇੱਕ ਸਾਲ 'ਚ ਬੀਜੇਪੀ ਉੱਨੀ ਪਰਸੈਂਟ ਤੋਂ ਚਾਲੀ ਪਰਸੈਂਟ ਤੇ ਜਾਏਗੀ ਔਰ ਇਹ ਛੱਬੀ ਪਰਸੈਂਟ ਤੋਂ ਦਸ ਬਾਰਾਂ ਪਰਸੈਂਟ ਤੇ ਆਣਗੇ। ਜਿਵੇਂ ਅਕਾਲੀ ਦਲ ਦਾ ਡਾਊਨਫਾਲ ਹੋਇਆ, ਜਦੋਂ ਗਠਬੰਧਨ ਨਹੀਂ ਹੋਇਆ ਸੀ ਉਦੋਂ ਵੀ ਇਹ ਗੱਲ ਕਹੀ ਸੀ ਕਿ ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਪਿਛੜੇਗਾ ਔਰ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਸੀਟ ਤੋਂ, ਜਿਹਨੂੰ ਕਹਿੰਦੇ ਸੀ ਕਿ ਜੀ ਪੰਥਕ ਸੀਟ ਹੈ, ਉੱਥੋਂ ਵੀ ਅਕਾਲੀ ਦਲ ਦੀ ਜੋ ਦੁਰਦਸ਼ਾ ਹੋਈ ਹੈ, ਔਰ ਅਗਰ ਇੱਕ ਮਹੀਨਾ ਸਾਨੂੰ ਮਿਲਦਾ ਤੇ ਆਮ ਆਦਮੀ ਪਾਰਟੀ ਦੀ ਵੀ ਉਹੀ ਦੁਰਦਸ਼ਾ ਹੁੰਦੀ ਜੋ ਅਕਾਲੀਆਂ ਦੀ ਹੋਈ ਹੈ। ਸਾਨੂੰ ਲੋਕਾਂ 'ਚ ਜਾਣ ਦਾ ਘੱਟ ਮੌਕਾ ਮਿਲਿਆ। ਸੋ ਪੰਜਾਬ ਵੀ ਤਿਆਰ ਹੈ, ਅਨੰਦਪੁਰ ਸਾਹਿਬ ਵੀ ਤਿਆਰ ਹੈ ਬੀਜੇਪੀ ਲਈ। ਔਰ ਮੈਂ ਇੱਕ ਗੱਲ ਜ਼ਰੂਰ ਇੱਥੇ ਹੋਰ ਜ਼ੋਰ ਦੇ ਕੇ ਕਹਿਣੀ ਹੈ, ਬੀਜੇਪੀ ਨੇ ਵੱਡੀ ਗਿਣਤੀ 'ਚ ਬੂਥ ਜਿੱਤੇ ਹੈ ਇਸ ਲੋਕ ਸਭਾ 'ਚ ਵੀ ਔਰ ਪਿੰਡਾਂ ਦੇ ਬੂਥ ਵੀ ਜਿੱਤੇ ਹੈ। ਵੱਡੀ ਗਿਣਤੀ 'ਚ ਅਨੰਦਪੁਰ ਸਾਹਿਬ ਹਲਕੇ ਦੇ ਪਿੰਡਾਂ 'ਚੋਂ ਬੀਜੇਪੀ ਨੂੰ ਲੀਡ ਆਈ ਹੈ ਔਰ ਜਿੱਥੋਂ ਲੀਡ ਨਹੀਂ ਵੀ ਆਈ, ਅਸੀਂ ਨੰਬਰ ਦੋ ਤੇ ਰਹੇ ਹਾਂ, ਨੰਬਰ ਤਿੰਨ ਤੇ ਰਹੇ ਹਾਂ, ਇੱਕ ਵੀ ਪਿੰਡ ਐਸਾ ਨਹੀਂ ਹੈ ਅਨੰਦਪੁਰ ਸਾਹਿਬ ਹਲਕੇ ਦਾ ਜਿੱਥੋਂ ਬੀਜੇਪੀ ਨੂੰ ਵੋਟ ਨਹੀਂ ਪਈ। ਤੁਸੀਂ ਆਪ ਡਾਟਾ ਚੈੱਕ ਕਰਕੇ ਦੇਖ ਲਓ। ਹਾਂ, ਇਹ ਹੋ ਸਕਦਾ ਕਿ ਜਿੱਥੇ ਅਸੀਂ ਪਹੁੰਚ ਨਹੀਂ ਸਕੇ ਉੱਥੇ ਵੀਹ ਵੋਟਾਂ ਪਈਆਂ ਹੋਈਆਂ, ਲੇਕਿਨ ਜਿੰਨਾ ਜਿੰਨਾ ਪਿੰਡਾਂ 'ਚ ਬੀਜੇਪੀ ਨੇ ਕੈਂਪੇਨ ਕੀਤੀ ਔਰ ਜਿੰਨਾ ਪਿੰਡਾਂ 'ਚ ਮੈਂ ਸਭਾ ਕਰਕੇ ਆਇਆ, ਉਹ ਚਾਹੇ ਬਲਾਚੌਰ ਦੇ ਸੀ, ਚਾਹੇ ਅਨੰਦਪੁਰ ਸਾਹਿਬ ਦੇ ਸੀ, ਚਾਹੇ ਕੁਰਾਲੀ ਦੇ ਸੀ, ਚਾਹੇ ਖਰੜ ਦੇ ਸੀ, ਉਹਨਾਂ ਸਾਰੇ ਪਿੰਡਾਂ 'ਚੋਂ ਬੀਜੇਪੀ ਨੂੰ ਲੀਡ ਮਿਲੀ ਹੈ। ਇਹ ਇਸ ਗੱਲ ਨੂੰ ਪ੍ਰਗਟਾ ਰਿਹਾ ਹੈ ਕਿ ਪਿੰਡਾਂ ਦੇ ਲੋਕ ਬੀਜੇਪੀ ਨੂੰ ਸੁਣਨ ਲਈ ਤਿਆਰ ਹੈ। ਉਹਨਾਂ ਨੇ ਸਾਡੀ ਗੱਲ ਸੁਣੀ, ਸਮਰਥਨ ਦਿੱਤਾ ਔਰ ਵੋਟਾਂ 'ਚ ਤਬਦੀਲ ਹੋ ਗਈ, ਕਿਉਂਕਿ ਸਮੇਂ ਘੱਟ ਸੀ, ਮੈਂ ਜ਼ਿਆਦਾ ਪਿੰਡਾਂ 'ਚ ਜਾ ਹੀ ਨਹੀਂ ਸਕਦਾ। ਜਿਹੜਾ ਵਿਧਾਨ ਸਭਾ ਚੋਣਾਂ ਜੀ ਕਿ ਭਾਈ ਜਿਨ੍ਹਾਂ ਨੂੰ ਜਿਤਾਇਆ ਸੀ ਉਹਨਾਂ ਦਾ ਪਰਫਾਰਮੈਂਸ ਦੇਖ ਲਓ ਔਰ ਸਾਡੀ ਪਰਫਾਰਮੈਂਸ ਦੇਖ ਲਓ। ਸੋ ਮੇਰਾ ਲਕਸ਼ ਇਹੀ ਹੈ ਕਿ ਨੌ ਦੀਆਂ ਨੌ ਵਿਧਾਨ ਸਭਾ ਸੀਟਾਂ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਸਤਾਈ ਦੀ ਸਰਕਾਰ 'ਚ ਆਪਣੀ ਕੰਟਰੀਬਿਊਸ਼ਨ ਕਰਨੀ ਹੈ। ਸੋ ਇਹੀ ਵਿਸ਼ੇ ਮੈਂ ਤੁਹਾਡੇ ਸਾਰਿਆਂ ਸਾਹਮਣੇ ਰੱਖਣਾ ਸੀ। ਇੱਕ ਵਾਰੀ ਫੇਰ ਸਾਰੇ ਵੋਟਰਾਂ ਦਾ, ਸਾਰੇ ਕਾਰਜਕਰਤਾਵਾਂ ਦਾ ਔਰ ਮੀਡੀਆ ਦੇ ਸਾਰੇ ਸਾਥੀਆਂ ਦਾ ਇਸ ਕੈਂਪੇਨ 'ਚ ਮੈਨੂੰ ਸਮਰਥਨ ਦੇਣ ਲਈ ਕੋਟਨ ਕੋਟ ਧੰਨਵਾਦ।
ਡਾਕਟਰ ਸਾਹਿਬ, ਦਾ ਤੁਹਾਡੇ ਨਾਲ ਵਿਰੋਧ ਬਹੁਤ ਸੀ ਬੀਜੇਪੀ ਨਾਲ, ਉਹਦੇ ਬਾਵਜੂਦ ਤੁਸੀਂ ਇੰਨਾ ਵਧੀਆ ਪ੍ਰਦਰਸ਼ਨ ਕੀਤਾ।
ਇੱਕ
ਕਿ ਤੁਹਾਨੂੰ ਨਹੀਂ ਲੱਗਦਾ ਜੇ ਤੁਸੀਂ ਆ ਜਿਹੜਾ ਕਿਸਾਨਾਂ ਨਾਲ ਵਿਰੋਧ ਹੈ ਉਹਨੂੰ ਕਿਸੇ ਤਰੀਕੇ ਨਾਲ ਖਤਮ ਕਰ, ਮੰਗਾਂ ਨੇ ਮੰਨੀਆਂ ਵੀ ਨੇ, ਉਹ ਲਾਗੂ ਕਰਵਾ ਦਿਓ, ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਤਾਂ ਸਰਕਾਰ ਬਣ ਜਾਣੀ ਤੁਹਾਡੀ?
ਨਹੀਂ, ਸਰਕਾਰ ਨਿਸ਼ਚਿਤ ਬਣੇਗੀ ਔਰ ਕਿਸਾਨਾਂ ਦਾ ਸਮਰਥਨ ਵੀ ਮਿਲਿਆ। ਠੀਕ ਹੈ, ਕੁਝ ਜਥੇਬੰਦੀਆਂ ਸਾਡੇ ਵਿਰੋਧ 'ਚ ਵੀ ਨੇ, ਉਹ ਵੀ ਇੱਕ ਸੱਚਾਈ ਹੈ। ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਮੈਂ ਅੱਜ ਵੀ ਇਸ ਗੱਲ ਤੇ ਖੜਾ ਕਿ ਨਰਿੰਦਰ ਮੋਦੀ ਜੀ ਕਿਸਾਨਾਂ ਦੀ ਭਲਾਈ ਚਾਹੁੰਦੇ ਆ, ਬਹੁਤ ਸੁਹਿਰਦ ਨੇ ਇਸ ਮਾਮਲੇ 'ਚ, ਸਿਰਫ ਇੱਕ ਟਰਸਟ ਨਹੀਂ ਬਣ ਰਿਹਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਇੱਕ ਪੁਲ ਬਣੀਏ ਮੋਦੀ ਸਾਹਿਬ ਦੇ ਵਿੱਚ ਔਰ ਆਪਣੀਆਂ ਜਥੇਬੰਦੀਆਂ ਦੇ ਵਿੱਚ, ਔਰ ਇਸ ਮਸਲੇ ਦਾ ਕੋਈ ਸਾਰਥਿਕ ਹਾਂ ਪੱਕੀ ਹੱਲ ਨਿਕਲੇ, ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਕਿਸਾਨਾਂ ਦੀ ਭਲਾਈ ਹੋਵੇ, ਜਥੇਬੰਦੀਆਂ ਵੀ ਚਾਹੁੰਦੀਆਂ ਕਿਸਾਨਾਂ ਦੀ ਭਲਾਈ, ਦੋਨਾਂ ਦਾ ਟੀਚਾ ਇੱਕੋ ਹੀ ਹੈ, ਦੋਨਾਂ ਦੇ ਸੋਚਣ ਦੇ ਨਜ਼ਰੀਏ 'ਚ ਥੋੜਾ ਹੀ ਫਰਕ ਹੈ, ਜ਼ਿਆਦਾ ਫਰਕ ਵੀ ਨਹੀਂ ਹੈਗਾ। ਸੋ ਉਸ ਫਰਕ ਨੂੰ ਵੀ ਠੀਕ ਕਰੀਏ, ਕੁਝ ਕਹੀਏ ਕੁਝ ਸੁਣੀਏ ਵਾਲੀ ਜਿਹੜੀ ਸਾਡੀ ਫਿਲਾਸਫੀ ਹੈ ਉੱਤੇ ਚੱਲਦੇ ਹੋਏ ਮੈਂ ਪੁਰਜੋਰ ਕੋਸ਼ਿਸ਼ ਕਰਾਂਗਾ ਕਿ ਬਹੁਤ ਜਲਦੀ ਸਾਰਥਕ ਹੱਲ ਨਿਕਲਣ, ਸਾਡੇ ਕਿਸਾਨ ਵੀਰ ਵੀ ਘਰੋਂ ਘਰੀ ਜਾਣ, ਪੰਜਾਬ ਦੀ ਸ਼ਾਂਤੀ, ਭਾਈਚਾਰਾ, ਖੁਸ਼ਹਾਲੀ ਵੀ ਬਣੇ ਔਰ ਜਿਹੜਾ ਹੈ ਕਿਸਾਨ ਵੀਰਾਂ ਦਾ ਭਲਾ ਵੀ ਹੋਵੇ, ਸਰਕਾਰ ਦੀ ਵੀ ਮਨਸ਼ਾ। ਮੈਨੂੰ ਲੱਗਦਾ ਕਿ ਜਲਦੀ ਹੱਲ ਨਿਕਲੇਗਾ, ਮੈਂ ਬਹੁਤ ਆਸ਼ਾਵੰਦ ਹਾਂ।
ਅੰਤਰਰਾਸ਼ਟਰੀ
ਤੋਂ ਵਿੱਚ ਤਾਂ ਕਰੋਨਾ ਦੇ ਕਰਕੇ ਬਹੁਤ ਦਿੱਕਤ ਹੋ ਗਈ ਸੀ, ਸਾਰੀਆਂ ਜਿਹੜੀਆਂ ਏਅਰਲਾਈਨ ਸੀਗੀਆਂ ਬਹੁਤ ਘਾਟੇ ਚਲੇ ਗਈਆਂ ਸੀ ਕਰੋਨਾ ਕਰਕੇ, ਕਿਉਂਕਿ ਸਰਕਾਰੀ ਏਅਰਲਾਈਨ ਤਾਂ ਹੁਣ ਹੈ ਨਹੀਂ, ਇੱਕ ਹੀ ਹੈ, ਉਹ ਵੀ ਬਹੁਤ ਲਿਮਿਟਡ ਰਹਿ ਗਈ ਹੈ। ਪ੍ਰਾਈਵੇਟ ਏਅਰਲਾਈਨਸ ਨੇ ਫਲਾਈਟ ਤਾਂ ਸਰਕਾਰ ਨੇ ਨਹੀਂ ਚਲਾਣੀ, ਏਅਰਲਾਈਨਸ ਨੇ ਚਲਾਣੀ ਹੈ। ਸੋ ਉਹਨਾਂ ਨੂੰ ਇੱਕ ਕੌਨਫੀਡੈਂਸ ਦੇਣ ਦੀ ਜ਼ਰੂਰਤ ਹੈ ਕਿ ਤੁਸੀਂ ਅਗਰ ਫਲਾਈਟ ਚਲਾਓਗੇ ਤੇ ਤੁਹਾਨੂੰ ਘਾਟਾ ਨਹੀਂ ਹੋਏਗਾ। ਉਸ ਕੌਨਫੀਡੈਂਸ ਲਈ ਸਰਕਾਰ ਨੇ ਇੱਕ ਸਕੀਮ ਵੀ ਦਿੱਤੀ ਸੀ ਕਿ ਕੁਝ ਇਨੀਸ਼ੀਅਲ ਪੀਰੀਅਡ ਲਈ ਜੋ ਵੀ ਘਾਟਾ ਹੋਏਗਾ ਉਹਨ ਘਾਟੇ ਨੂੰ ਸਰਕਾਰ ਉਹਦੀ ਪੂਰਤੀ ਕਰੇਗੀ। ਉਹਦੇ 'ਚ ਕੁਝ ਕੇਂਦਰ ਸਰਕਾਰ ਕਰੇਗੀ, ਕੁਝ ਸੂਬਾ ਸਰਕਾਰ ਕਰੇਗੀ। ਮੈਨੂੰ ਲੱਗਦਾ ਕਿ ਸੂਬਾ ਸਰਕਾਰ ਔਰ ਕੇਂਦਰ ਸਰਕਾਰ ਨੂੰ ਮਿਲ ਕੇ ਇਸ ਦਿਸ਼ਾ 'ਚ ਹੋਰ ਅੱਗੇ ਤੇਜ਼ੀ ਨਾਲ ਤੋਰਾਂਗੇ। ਔਰ ਚੋਣਾਂ ਤੋਂ ਪਹਿਲਾਂ ਮੈਂ ਔਰ ਸੰਜੀਵ ਜੀ, ਅਸੀਂ ਮਾਧਵ ਰਾਓ ਸਿੰਧੀਆ ਜੀ ਦੇ ਬੇਟੇ ਨੇ, ਜੋਤਿਰਦਿੱਤਿਆ ਸਿੰਧੀਆ ਜਿਹੜੇ ਹਵਾਬਾਜ਼ ਮੰਤਰੀ ਵੀ ਨੇ, ਉਹਨਾਂ ਨੂੰ ਅਸੀਂ ਮਿਲੇ ਸੀ। ਉਹਨਾਂ ਨੇ ਸਾਨੂੰ ਕਿਹਾ ਸੀ ਕਿ ਮੈਂ ਤਿੰਨ ਫਲਾਈਟਾਂ ਤੇ ਕੰਮ ਕਰ ਰਿਹਾ, ਕਿ ਤਿੰਨ ਫਲਾਈਟਾਂ ਜਲਦੀ ਸ਼ੁਰੂ ਹੋ ਜਾਣਗੀਆਂ। ਮੈਨੂੰ ਉਮੀਦ ਹੈ ਕਿ ਸਰਕਾਰ ਦਾ ਗਠਨ ਇੱਕ ਵਾਰੀ ਹੋ ਜਾਏ, ਦੋ ਤਿੰਨ ਮਹੀਨੇ 'ਚ ਹੀ ਘੱਟੋ ਘੱਟ ਦੋ ਜਾਂ ਤਿੰਨ ਅੱਛੀਆਂ ਫਲਾਈਟਾਂ ਤੇ ਸ਼ੁਰੂ ਕਰਾਂਗੇ, ਉਹਦੇ ਲਈ ਹੋਰ ਵੀ ਜ਼ਿਆਦਾ ਉਪਰਾਲੇ ਕਰਾਂਗੇ। ਵਿਧਾਨ ਸਭਾ ਤੋਂ ਪੰਦਰਾਂ ਦਿਨ ਪਹਿਲਾਂ ਇਹ ਗੱਲ ਕਹੀ ਸੀ ਤੇ ਮੈਨੂੰ ਇਹ ਕਹਿੰਦੇ ਸੀ ਯਾਰ ਬੀਜੇਪੀ ਛੇ ਪਰਸੈਂਟ ਤੋਂ ਉੱਨੀ ਪਰਸੈਂਟ ਕਿਵੇਂ ਚਲੇ ਜਾਏਗੀ। ਆਧਾਰ ਇੱਕੋ ਹੀ ਹੈ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਮਹਿਸੂਸ ਕਰ ਰਹੇ ਹਨ। ਔਰ ਮੈਂ ਪਿੰਡਾਂ ਜਾ ਕੇ ਆਇਆ, ਮੈਂ ਤੁਹਾਨੂੰ ਐਵੇਂ ਹਵਾ 'ਚ ਬਹਿ ਕੇ ਨਹੀਂ ਗੱਲ ਕਰ ਰਿਹਾ, ਜੋ ਲੋਕ ਮੈਨੂੰ ਕਹਿ ਰਹੇ ਸੀ ਕਿ ਅਸੀਂ ਅਕਾਲੀ ਕਾਂਗਰਸ ਤੋਂ ਦੁਖੀ ਸੀ, ਅਸੀਂ ਝਾੜੂ ਨੂੰ ਵੋਟਾਂ ਪਾਈਆਂ, ਝਾੜੂ ਤੋਂ ਅਸੀਂ ਬਹੁਤ ਨਾਰਾਜ਼ ਹਾਂ, ਬੜੇ ਡਿਸਅਪਾਇੰਟਡ ਹਾਂ, ਨਿਰਾਸ਼ ਵੀ ਹਾਂ, ਅਸੀਂ ਚਾਹੁੰਦੇ ਹਾਂ ਕਿ ਮੋਦੀ ਸਾਹਿਬ ਨਾਲ ਜੁੜੀਏ। ਇਹ ਗੱਲ ਅੱਜ ਤੁਰੀ ਹੋਈ ਹੈ, ਉਸ ਗੱਲ ਦਾ ਇੱਕ ਸਟੈਪ ਹੋ ਗਿਆ। ਬੀਜੇਪੀ ਸੱਤ ਸਾਢੇ ਛੇ ਪਰਸੈਂਟ ਤੋਂ ਉੱਨੀ ਪਰਸੈਂਟ ਤੇ ਆ ਗਈ ਹੈ, ਆਮ ਆਦਮੀ ਪਾਰਟੀ ਛੱਬੀ ਤੇ ਆ ਗਈ ਹੈ। ਅਗਲਾ ਇੱਕ ਸਟੈਪ ਡੇਢ ਸਾਲ ਤੁਸੀਂ ਹੋਰ ਦੇਖਣਾ, ਲੋਕਾਂ ਨੇ ਫੈਸਲਾ ਕਰ ਲੈਣਾ ਕਿ ਯਾਰ ਇੱਕ ਵਾਰੀ ਮੋਦੀ ਸਾਹਿਬ ਨੂੰ ਮੌਕਾ ਦੇਣਾ ਹੈ।
ਤੁਸੀਂ ਇਹ ਕਹਿ ਰਹੇ ਹੋ ਵੀ ਆਮ ਆਦਮੀ ਚਾਰ ਪਰਸੈਂਟ ਤੇ ਆ ਜਾਏਗੀ?
ਮੈਂ ਨਹੀਂ, ਮੈਂ ਚਾਰ ਤੇ ਨਹੀਂ ਕਹਿੰਦਾ, ਮੈਂ ਚਾਰ ਤੇ ਤਾਂ ਨਹੀਂ ਕਹਿੰਦਾ ਕਿ ਆ ਜਾਏਗੀ, ਲੇਕਿਨ ਇੰਨੀ ਬੁਰੀ ਹਾਲਤ 'ਚ ਹੋਏਗੀ ਕਿ ਕੋਈ ਸੀਟ ਨਹੀਂ ਜਿੱਤ ਪਾਏਗੀ।
ਮਿਲ ਜਾਏਗਾ।
ਤੁਸੀਂ ਦੇਖੋ ਨਾ, ਜਿਹੜੀ ਪਾਰਟੀ ਬਾਨਵੇਂ ਸੀਟਾਂ ਤੇ ਖੜੀ ਸੀ ਅੱਜ ਉਹ ਤੀਹਾਂ ਤੇ ਆ ਗਈ ਹੈ। ਹਾਲਾਂਕਿ ਸਰਕਾਰ ਹੈ, ਸਰਕਾਰ ਦਾ ਦਬਦਬਾ ਹੈ, ਉਹਨਾਂ ਨੇ ਹਰ ਤਰ੍ਹਾਂ ਦਾ ਹੱਥਕੰਡਾ ਅਪਣਾਇਆ, ਬਾਹਠ ਸੀਟਾਂ ਉਹਨਾਂ ਦੀਆਂ ਦੋ ਸਾਲ 'ਚ ਘਟ ਗਈਆਂ। ਸਵਾ ਦੋ ਸਾਲ ਹੀ ਹੋਏ ਨਾ ਸਰਕਾਰ ਬਣੀ ਨੂੰ, ਤੇ ਅਗਲੇ ਦੋ ਸਾਲ 'ਚ ਤੀਹਾਂ ਤੋਂ ਤਿੰਨ ਤੇ ਹੀ ਆ ਜਾਣੀ ਹੈ। ਇੱਕ ਗੱਲ ਪੱਕੀ ਹੈ, ਵੋਟ ਕਿੰਨੀ ਪਏਗੀ ਮੈਨੂੰ ਨਹੀਂ ਪਤਾ, ਆਮ ਆਦਮੀ ਪਾਰਟੀ ਸਿੰਗਲ ਡਿਜਿਟ ਤੇ ਆ ਜਾਏਗੀ।
ਪੰਜਾਬ ਦੇ ਵਿੱਚ ਤੁਹਾਨੂੰ ਤੇਰਾਂ ਪਰਸੈਂਟ ਵੋਟਾਂ ਫਾਲਤੂ ਮਿਲੀਆਂ ਆਲ ਓਵਰ ਇੰਡੀਆ ਤੁਹਾਨੂੰ ਤੇਰਾਂ ਪਰਸੈਂਟ ਵੋਟਾਂ ਘਟ ਗਈਆਂ ਨੇ, ਤੁਹਾਡੀਆਂ ਸੀਟਾਂ ਦੇ ਹਿਸਾਬ ਨਾਲ ਘਟ ਗਈਆਂ।
ਜੀ। ਨਹੀਂ, ਤੇਰਾਂ ਪਰਸੈਂਟ ਵੋਟਾਂ ਨਹੀਂ ਘਟੀਆਂ ਸਾਡੀਆਂ।
ਸਰ, ਤੁਹਾਡੀਆਂ ਦੇਖੋ ਨਾ, ਤਰਵੰਜਾ ਪਰਸੈਂਟ ਤੋਂ ਛੇ ਪਰਸੈਂਟ ਤੇ ਆ ਗਈਆਂ।
ਨਹੀਂ ਨਹੀਂ, ਵੋਟਾਂ ਨਹੀਂ, ਨਹੀਂ ਵੋਟਾਂ ਨਹੀਂ, ਵੋਟਾਂ ਨਹੀਂ ਤੇਰਾਂ ਪਰਸੈਂਟ ਘਟੀਆਂ। ਸਾਨੂੰ ਤਰਵੰਜਾ ਪਰਸੈਂਟ ਵੋਟ ਨਹੀਂ ਪਈ ਸੀ ਪਿਛਲੀ ਵਾਰੀ ਵੀ। ਸਾਡੀ ਸਾਡੀ ਵੋਟ ਬਹੁਤ ਥੋੜੀ ਘਟੀ ਹੈ। ਜਿਹੜੀਆਂ ਸੀਟਾਂ ਘਟੀਆਂ ਨਾ, ਵੋਟਾਂ ਦੀ ਕੰਸੋਲੀਡੇਸ਼ਨ ਸਾਡੇ ਖਿਲਾਫ ਹੋਈ ਹੈ। ਤੁਸੀਂ ਅਗਰ ਯੂਪੀ ਦਾ ਰਿਜ਼ਲਟ ਦੇਖੋਗੇ ਤੇ ਬੀਐਸਪੀ ਨੂੰ ਸਤਾਰਾਂ ਪਰਸੈਂਟ ਵੋਟ ਮਿਲੀ ਸੀ, ਉਹ ਛੇ ਪਰਸੈਂਟ ਤੇ ਰਹਿ ਗਏ। ਉਹ ਗਿਆਰਾਂ ਫੀਸਦੀ ਦੀ ਵੋਟਾਂ ਕੰਸੋਲੀਡੇਟ ਹੋ ਗਈਆਂ, ਕਾਂਗਰਸ ਔਰ ਸਪਾ ਦਾ ਅਲਾਈਅੰਸ ਹੋ ਗਿਆ। ਪਿਛਲੀ ਵਾਰੀ ਅਲੱਗ-ਅਲੱਗ ਲੜੇ ਸੀ। ਸਾਡੇ ਵਿਰੋਧੀ ਵੋਟਾਂ ਦਾ ਇਕੱਠਾ ਧਰੁਵੀਕਰਨ ਹੋਇਆ, ਉਹਦੇ ਕਰਕੇ ਸਾਨੂੰ ਇੱਕ ਦੋ ਸਟੇਟਾਂ 'ਚ ਥੋੜਾ ਜ਼ਿਆਦਾ ਨੁਕਸਾਨ ਹੋਇਆ। ਓਵਰਆਲ ਤੁਸੀਂ ਦੇਸ਼ 'ਚ ਦੇਖੋ, ਸਾਡੀ ਜਿਹੜੀ ਪੈਨ ਇੰਡੀਆ ਰੇਸ਼ੀਓ ਵਧੀ ਹੈ। ਅਸੀਂ ਉੜੀਸਾ ਬੀਜੇਪੀ ਤੀਜੇ ਨੰਬਰ ਦੀ ਪਾਰਟੀ ਸੀ, ਬੀਜੇਪੀ ਨੇ ਉੜੀਸਾ ਸਵੀਪ ਕਰਤਾ, ਇੱਕੀ ਚੋਂ ਵੀਹ ਲੋਕ ਸਭਾ ਜਿੱਤੀਆਂ ਔਰ ਲਗਭਗ ਦੋ ਤਿਹਾਈ ਬਹੁਮਤ ਨਾਲ ਵਿਧਾਨ ਸਭਾ ਚੁਣ ਕੇ ਸਰਕਾਰ ਬਣਾਤੀ, ਜਿੱਥੇ ਬੀਜੇਪੀ ਨੂੰ ਕਿਸੇ ਗਿਣਤੀ 'ਚ ਨਹੀਂ ਗਿਣਦੇ ਸੀ।
ਸਰ, ਤੁਸੀਂ ਉੜੀਸਾ ਨੂੰ ਲੈ ਕੇ ਬੈਠੇ ਹੋ।
ਬੀਜੇਪੀ ਕੋਲ ਇੱਕ ਨਵਾਂ ਚੈਲੰਜ ਆਇਆ। ਐਨਡੀਏ ਦੀ ਸਰਕਾਰ ਚੱਲੇਗੀ, ਬਹੁਤ ਅੱਛੀ ਸਫਲ ਸਰਕਾਰ ਚੱਲੇਗੀ ਔਰ ਦੇਸ਼ ਦੀ ਤਰੱਕੀ ਦੀ ਜੋ ਰਫ਼ਤਾਰ ਹੈ, ਉਹ ਇਸੇ ਤਰ੍ਹਾਂ ਵਧੇਗੀ। ਜੋ ਕਮੀ ਪੇਸ਼ੀ ਰਹੀ ਹੋਏਗੀ, ਜ਼ਰੂਰ ਉੱਤੇ ਵੀ ਵਿਚਾਰ ਹੋਏਗਾ। ਅਸੀਂ ਕੋਈ ਕਾਂਗਰਸ ਵਾਂਗੂ ਥੋੜਾ ਕਿ ਅਸੀਂ ਉੱਤੇ ਵਿਚਾਰ ਕਰਾਂਗੇ, ਅਗਲੀ ਵਾਰੀ ਹੋਰ ਕਿਵੇਂ ਤਗੜੇ ਹੋ ਕੇ ਆਉਣਾ ਹੈ ਦੇਸ਼ 'ਚ, ਉਹਦੇ ਲਈ ਕੰਮ ਕਰਾਂਗੇ।
ਸਰ, ਦੇਸ਼ ਦੇ ਹਿੱਤ
ਕਿ ਸਾਰੇ ਕੰਮ ਸਰਕਾਰ ਨਹੀਂ ਕਰ ਸਕਦੀ। ਤੇਲ ਦਾ ਕਾਰਖਾਨਾ ਵੀ ਸਰਕਾਰ ਆਏਗੀ, ਸਾਬਣ ਵੀ ਸਰਕਾਰ ਬਣਾਏਗੀ। ਸਰਕਾਰ ਨੂੰ ਸਿਰਫ ਸਟ੍ਰੈਟੇਜਿਕ ਜਿਹੜੇ ਫੀਲਡ ਨੇ, ਉਹਨਾਂ ਫੀਲਡ 'ਚ ਸਰਕਾਰ ਰਹੇ, ਜਿਹੜੀਆਂ ਅੱਛੀਆਂ ਪੀਐਸ। ਦੇਖੋ, ਹੋ ਕੀ ਰਿਹਾ ਸੀ, ਹਰ ਸਾਲ ਪੀਐਸਯੂ ਦਾ ਕਈ ਲੱਖ ਕਰੋੜ ਦਾ ਘਾਟਾ ਹੁੰਦਾ ਸੀ ਬਜਟ ਚੋਂ। ਲੋਕਾਂ ਦੇ ਗਾੜ੍ਹੇ ਖੂਨ ਪਸੀਨੇ ਦੀ ਕਮਾਈ ਅਸੀਂ ਪੀਐਸਯੂ ਸੈਕਟਰ ਦੇ ਘਾਟੇ ਪੂਰੇ ਕਰਨ ਚ ਲਾਈ ਜਾਂਦੇ ਸੀ। ਲੋਕਾਂ ਦਾ ਪੈਸਾ ਸੀ ਨਾ ਜੀ। ਉੱਥੇ ਪੀਐਸਯੂ 'ਚ ਸਰਕਾਰੀ ਕੰਮ ਚੱਲ ਰਿਹਾ ਹੈ, ਨਾ ਉੱਥੇ ਕੋਈ ਬਿਜ਼ਨਸ ਦਾ ਮਾਹੌਲ ਸੀ। ਇਸ ਲਈ ਸਰਕਾਰ ਨੇ ਆਇਡੈਂਟੀਫਾਈ ਕੀਤੇ ਕਿ ਕਿਹੜੇ ਸੈਕਟਰ ਨੇ ਜਿੱਥੇ ਪੀਐਸਯੂ ਦੀ ਲੋੜ ਨਹੀਂ ਹੈ। ਹਿੰਦੁਸਤਾਨ ਦੇ ਲੋਕ ਚਲਾਉਣ ਉਦਯੋਗ, ਹਿੰਦੁਸਤਾਨ ਦੇ ਅੱਛੇ ਲੋਕ ਐਂਟਰਪ੍ਰੀਨਰ ਨੇ, ਉਹ ਖੜੇ ਹੋਣ, ਬੈਲੈਂਸ ਬਣਾਉਣਾ ਹੈ। ਇਸ ਕਰਕੇ ਸਾਡੀ ਸਰਕਾਰ ਦਾ ਮੰਨਣਾ ਹੈ ਕਿ ਡਿਫੈਂਸ ਹੈ, ਰੇਲਵੇ ਹੈ, ਸਪੇਸ ਦਾ ਸੈਕਟਰ ਹੈ, ਉੱਥੇ ਸਰਕਾਰ ਹੀ ਚਲਾ ਰਹੀ ਹੈ। ਪੀਐਸਯੂ ਨੂੰ ਸਟਰੈਂਥਨ ਕਰ ਰਹੇ ਹਾਂ ਅਸੀਂ। ਸਾਡੇ ਟੈਨਿਓਰ 'ਚ ਜਿੰਨੀਆਂ ਘਾਟੇ ਵਾਲੀਆਂ, ਮੈਂ ਆਪ ਦੋ ਪੀਐਸਯੂ ਦੇ ਬੋਰਡ ਤੇ ਰਿਹਾ। ਹਿੰਦੁਸਤਾਨ ਕਾਪਰ ਲਿਮਟਿਡ ਦੇ ਮੈਂ ਬੋਰਡ ਤੇ ਸੀ, ਚੋਣਾਂ ਲੜਨ ਤੋਂ ਪਹਿਲਾਂ ਮੈਂ ਰਿਜ਼ਾਈਨ ਕੀਤਾ। ਰੇਲਟੈਲ ਕਾਰਪੋਰੇਸ਼ਨ ਦੇ ਮੈਂ ਬੋਰਡ ਤੇ ਸੀ, ਬੋਰਡ ਆਫ ਡਾਇਰੈਕਟਰ, ਜਿਹੜੇ ਕੰਪਨੀ ਚਲਾਉਂਦੇ ਆ। ਦੋਨੋਂ ਕੰਪਨੀਆਂ ਪਿਛਲੇ ਅੱਠ ਸਾਲਾਂ 'ਚ ਤਿੰਨ ਗੁਣਾ ਪ੍ਰੋਫਿਟ ਕਮਾਇਆ, ਅੱਛੀਆਂ ਚਲਾਈਆਂ ਸੀ, ਪ੍ਰੋਫਿਟ 'ਚ ਲੈ ਕੇ ਆਏ ਉਹਨਾਂ ਨੂੰ। ਜਿਹੜੇ ਸ਼ੇਅਰ ਹੋਲਡਰ ਸੀ, ਉਹਨਾਂ ਨੂੰ ਫਾਇਦਾ ਹੋਇਆ, ਉਹਨਾਂ ਨੂੰ ਡਿਵੀਡੈਂਡ ਦਿੱਤਾ। ਸੋ ਐਸਾ ਨਹੀਂ ਹੈ ਕਿ ਮਿਥ ਹੈ। ਬੀਜੇਪੀ ਹਮੇਸ਼ਾ ਇਹ ਚਾਹੁੰਦੀ ਹੈ ਕਿ ਸਟ੍ਰੈਟੇਜਿਕ ਸੈਕਟਰ, ਜਿਹੜੇ ਕੋਰ ਸੈਕਟਰ ਨੇ, ਉਹਨੂੰ ਸਟਰੈਂਥਨ ਕਰੀਏ, ਲੇਕਿਨ ਜਿਹੜੇ ਐਸੇ ਸੈਕਟਰ ਨੇ ਜਿੱਥੇ ਘਾਟੇ ਚੱਲ ਰਹੀ ਹੈ ਤੇ ਜਨਤਾ ਦਾ ਪੈਸਾ ਉੱਥੇ ਨਾ ਰੋੜ ਕੇ ਉੱਥੇ ਪ੍ਰਾਈਵੇਟ ਪਲੇਅਰਸ ਨੂੰ ਚਲਾਉਣ, ਅੱਛਾ ਚਲਾਉਣ।
ਕੀ ਇਹਨੂੰ ਤੁਸੀਂ ਕੀ ਮੰਨਦੇ ਹੋ ਕਿ ਇਹ ਗੁੱਸਾ ਹੈ ਅਜੇ ਵੀ, ਕਿਉਂਕਿ ਉਹ ਬੋਲਦੀ ਬੜਾ ਪੁੱਠਾ ਹੈ ਕਿ ਸਿੰਗਰਾਂ ਨਾਲ ਪੰਗੇ ਲੈ ਲਏ ਕਿਸੇ ਨਾਲ, ਜਿਵੇਂ ਦਲਜੀਤ ਦੂਜੀ ਨਾ ਕਿਸਾਨਾਂ ਦਾ ਹੱਕ ਲਿਆ।
ਮੇਰਾ ਮੇਰਾ ਇਹ ਕਹਿਣਾ ਹੈ ਕਿ ਲੋਕਤੰਤਰ 'ਚ ਸਭ ਨੂੰ ਸੰਯਮ ਰੱਖਣਾ ਚਾਹੀਦਾ ਹੈ।
ਲੋਕਤੰਤਰ 'ਚ ਸਭ ਨੂੰ ਸੰਯਮ ਰੱਖਣਾ ਚਾਹੀਦਾ ਹੈ। ਹਿੰਸਾ ਜਾਂ ਕੋਈ ਐਸਾ ਜਿਹਦੇ ਨਾਲ ਆਪਸ 'ਚ ਵੈਰ ਵਿਰੋਧ ਬੜੇ, ਉਹ ਤੋਂ ਬਚਣਾ ਚਾਹੀਦਾ। ਪ੍ਰੇਮ ਪਿਆਰ ਨਾਲ, ਪੰਜਾਬ 'ਚ ਤੇ ਖਾਸ ਕਰਕੇ ਮੈਂ ਸਭ ਨੂੰ ਇਹੀ ਅਪੀਲ ਕਰਦਾ, ਪ੍ਰੇਮ ਪਿਆਰ ਔਰ ਭਾਈਚਾਰੇ ਨੂੰ ਮਜ਼ਬੂਤ ਕਰਨ ਵਾਲੀਆਂ ਗੱਲਾਂ ਹੋਣੀਆਂ ਚਾਹੀਦੀਆਂ।
ਮੇਰਾ ਨਾਮ ਸੰਜੀਵ ਵਿਸ਼ਿਸ਼ਟ ਹੈ ਔਰ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜ਼ਿਲ੍ਹਾ ਮੁਹਾਲੀ ਦਾ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਨਰਿੰਦਰ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਔਰ ਜਿਹੜਾ ਸਾਡਾ ਦੇਸ਼ ਦੋ ਹਜ਼ਾਰ ਚੌਦਾਂ ਦੇ ਵਿੱਚ ਆਲਮੋਸਟ ਨੌਵੇਂ ਦਸਵੇਂ ਨੰਬਰ ਤੇ ਸੀਗਾ ਆਰਥਿਕ ਤੌਰ ਤੇ, ਉਹ ਇਸ ਵੇਲੇ ਪੰਜਵੇਂ ਨੰਬਰ ਤੇ ਆ ਗਿਆ। ਔਰ ਇਸ ਟਰਮ ਦੇ ਵਿੱਚ ਮੋਦੀ ਸਾਹਿਬ ਨੇ ਜਿੱਦਾਂ ਕਮਿਟਮੈਂਟ ਕੀਤੀ ਹੈਗੀ ਆ, ਗਰੰਟੀ ਦਿੱਤੀ ਹੈਗੀ ਆ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਮੋਦੀ ਜੀ ਦੀ ਗਰੰਟੀ ਹੀ ਇਸ ਦੇਸ਼ ਚੱਲਦੀ ਹੈ ਕਿ ਇਸ ਦੇਸ਼ ਨੂੰ ਤੀਜੇ ਨੰਬਰ ਤੇ ਅਰਥ ਵਿਵਸਥਾ ਦੇ ਲੈਵਲ ਤੇ ਲੈ ਕੇ ਜਾਣਗੇ। ਔਰ ਇਹ ਜਿਹੜਾ ਇਤਿਹਾਸਿਕ ਇਹ ਫੈਸਲਾ ਹੈ, ਮੇਰੇ ਖਿਆਲ ਨਾਲ ਜਵਾਹਰ ਲਾਲ ਨਹਿਰੂ ਤੋਂ ਬਾਅਦ ਪਹਿਲੇ ਨਰਿੰਦਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਦੇਸ਼ ਦੇ ਕਿ ਜਿਹੜੇ ਕਿ ਤੀਸਰੀ ਵਾਰ ਚੁਣ ਕੇ ਆਏ ਨੇ ਔਰ ਦੋ ਲੱਖ ਦੋ ਸੌ ਚਾਲੀ ਸੀਟਾਂ ਇਕੱਲੇ ਭਾਰਤੀ ਜਨਤਾ ਪਾਰਟੀ ਦੀਆਂ ਆਈਆਂ। ਅਸੀਂ ਬੀਜੇਪੀ ਦੇ ਵਰਕਰ ਹੋਣ ਦੇ ਨਾਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪਾਰਟੀ ਨੂੰ ਇੱਥੇ ਤਾਕਤ ਵਿੱਚ ਲੈ ਕੇ ਆਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਾਅਦੇ ਕੀਤੇ ਨੇ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਸ਼੍ਰੀ ਡਾਕਟਰ ਸੁਭਾਸ਼ ਸ਼ਰਮਾ ਨੇ, ਭਾਵੇਂ ਇੰਟਰਨੈਸ਼ਨਲ ਫਲਾਈਟਾਂ ਹੋਣ, ਅਸੀਂ ਜਲਦੀ ਤੋਂ ਜਲਦੀ ਸਾਰੇ ਉਹਨਾਂ ਨੂੰ ਚਲਵਾਵਾਂਗੇ।